A B P Sanjha, ਤੁਹਾਨੂੰ ਰੱਖੇ ਅੱਗੇ।
Jalandhar ਦੇ Rainak Bazar 'ਚ ਬੁੱਧਵਾਰ ਰਾਤ ਕਈ ਦੁਕਾਨਾਂ ਅੱਗ ਦੀ ਭੇਂਟ ਚੜ੍ਹੀਆਂ। ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਫਾਇਰ ਬ੍ਰਿਗੇਡ ਨੇ ਚਾਰ ਘੰਟਿਆਂ ਦੀ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਹੁਣ ਤੱਕ ਅੱਗ ਲੱਗਣ ਦਾ ਜੋ ਕਾਰਨ ਸਾਹਮਣੇ ਆਇਆ ਹੈ, ਉਹ ਹੈ ਸ਼ਾਰਟ ਸਰਕਿਟ। ਦੁਕਾਨ ਮਾਲਕ ਨੇ ਕਿਹਾ ਕਿ ਬਿਜਲੀ ਵਿਭਾਗ ਨੇ ਜੇ ਸਾਵਧਾਨੀ ਵਰਤੀ ਹੁੰਦੀ ਤਾਂ ਇੰਨਾ ਵੱਡਾ ਨੁਕਸਾਨ ਨਾ ਹੁੰਦਾ।
ਦੁਕਾਨ ਬੰਦ ਕਰਕੇ ਗਏ ਆ ਘਰ, ਅਜੇ ਬ- ਮਾਲ ਹੀ ਬਾ- ਬਾਜ਼ਾਰ ਹੀ ਗਏ ਆ ਤੇ ਵਾਪਸੀ ਤੇ ਟੈਲੀਫੋਨ ਆ ਗਿਆ ਕਿ ਤੁਹਾਡੇ ਦੁਕਾਨ ਤੇ ਅੱਗ ਲੱਗੀ ਹੈ। ਉੱਤੇ ਤਾਰਾਂ ਬਿਜਲੀ ਦੀਆਂ ਜਿਹੜੀਆਂ ਇਹਨਾਂ ਨੇ ਅਹ, ਬਿਜਲੀ ਮਹਿਕਮੇ ਨੇ ਜਿਹੜੀ ਛੱਡੀਆਂ ਹੋਈਆਂ ਨਾ, ਉਹਤੇ ਜੋੜ ਹੈਗੇ, ਉੱਥੋਂ ਅੱਗ ਲੱਗੀ ਹੈ। ਸਾਡੇ ਅੰਦਰੋਂ ਕੋਈ ਅਹ, ਹੋਇਆ ਨਹੀਂ ਤੇ ਸਾਰਾ ਬਿਜਲੀ ਮਹਿਕਮੇ ਦਾ ਕਸੂਰ ਹੈ। ਬਾਹਰ ਸਾਰੇ ਜੋੜ ਅੱਜ ਵੀ ਦੇਖੋ, ਉੱਥੋਂ ਅੱਗ ਸ਼ੁਰੂ ਹੋਈ। ਨਾਲ ਦੇ ਗੁਆਂਢੀ ਗੁਆਂਢੀ ਉਹਨਾਂ ਦੀ ਦੁਕਾਨ ਖੁੱਲੀ ਸੀ, ਉਹਨਾਂ ਨੇ ਨੋਟ ਕੀਤੀ ਇਸ ਗੱਲ ਦੀ।
ਜੋੜ ਤਾਂ ਇੱਥੇ ਵੀ ਜੋੜ ਤਾਂ ਇੱਥੇ ਵੀ ਬਹੁਤ ਹੈਗੇ ਆ।
ਜੋੜ ਸਾਰੇ ਉੱਥੇ ਪਾਏ ਹੋਏ, ਇੱਥੇ ਜੋੜ ਉੱਥੇ ਜੋੜ ਜਿਹੜੇ ਨਾ ਉਹਨਾਂ ਨੇ ਸਾਰੇ ਉਹ- ਉੱਥੋਂ ਹੀ ਅੱਗ ਸ਼ੁਰੂ ਹੋਈ ਸਾਰੀ।
ਸਾਰੇ ਜੋੜ ਆ, ਇੱਧਰ ਵੀ ਜੋੜ ਆ।
ਤੇ ਇਹ ਅਗਰ ਅੱਗ ਟਾਈਮ ਨਾਲ ਨਾ ਬੁਝੇ, ਸਾਰੀ ਮੰਡ- ਸਾਰੀ ਬਾਜ਼ਾਰ ਹੀ ਜਲ ਸਕਦਾ ਸੀ।
ਰਾਤ ਵੇਲੇ ਭਿਆਨਕ ਅੱਗ ਉਸ ਵੇਲੇ ਲੱਗੀ ਜਦ ਦੁਕਾਨਦਾਰ ਦੁਕਾਨਾਂ ਬੰਦ ਕਰਕੇ ਜਾ ਚੁੱਕੇ ਸਨ। ਇਸ ਲਈ ਕੀਮਤੀ ਜਾਨਾਂ ਤਾਂ ਬਚ ਗਈਆਂ, ਪਰ ਜੋ ਨੁਕਸਾਨ ਹੈ ਉਸ ਦੀ ਕੋਈ ਗਿਣਤੀ ਨਹੀਂ।
A B P Sanjha, ਤੁਹਾਨੂੰ ਰੱਖੇ ਅੱਗੇ।